ਚੱਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਬਾਕੀ ਜਿਹੜਾ ਇਹ ਚੈਨਲ ਹੈ, ਇਹ ਸਾਡੇ ਭਰਾ ਦਾ ਚੈਨਲ ਹੈ ਜੀ, ਸਾਡੇ ਨਾਲ ਰਹਿੰਦਾ ਹੈ। ਹਾਂ। ਤੇ ਸਾਰੇ ਭਰਾ ਇਹਨੂੰ ਫੋਲੋ ਕਰਿਆ ਕਰੋ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਭਰਾ ਸਦਾ ਹੀ ਮੇਰੇ ਨਾਲ ਹੈ, ਕਿਉਂਕਿ ਤੁਸੀਂ ਜਦੋਂ ਤੋਂ ਵੇਹਨੇ ਆ ਮੁੱਢੋਂ ਇਹਦੀਆਂ ਵੀਡੀਓ ਮੇਰੇ ਨਾਲ ਹੀ ਵੇਹਨੇ ਹੋ। ਹਾਂਜੀ। ਇਸ ਕਰਕੇ ਸਾਰੇ ਭਰਾ ਇਹਨੂੰ ਫੋਲੋ ਜ਼ਰੂਰ ਕਰਿਆ ਕਰੋ। ਕਿਉਂਕਿ ਇੱਕੋ ਹੀ ਸਹਾਰਾ ਹੁੰਦਾ ਬੰਦੇ ਦਾ, ਜਦੋਂ ਬੰਦੇ ਦੇ ਨਾਲ ਹੁੰਦਾ YouTube, ਹੈ ਨਾ? ਹਾਂ। ਹਰ ਬੰਦੇ ਦਾ ਪਲੇਟਫਾਰਮ ਇਹੀ ਹੈ ਕਿ ਯਾਰ ਚੈਨਲ ਮੇਰਾ ਮੋਨੋਟਾਈਜ਼ ਹੋ ਜੇ ਤੇ ਮੈਨੂੰ ਦੋ ਪੈਸੇ ਆਉਂਦੇ ਹੋ ਜਾਣ, ਚੈਨਲ ਮੇਰਾ ਮੋਨੋਟਾਈਜ਼ ਹੋ ਜੇ, ਮੈਨੂੰ ਦੋ ਪੈਸੇ ਆਉਂਦੇ ਹੋ ਜਾਣ। ਹਾਂਜੀ। ਠੀਕ ਹੈ, ਉਹੀ ਇਹਨੂੰ ਹੈ ਕਿ ਯਾਰ ਬਾਬਾ ਤੂੰ ਮੇਰੇ ਬਾਰੇ ਬੋਲਦਾ ਨਹੀਂ ਯਾਰ। ਮੈਂ ਕਿਹਾ ਜ਼ਰੂਰ ਬੋਲਾਂਗੇ। ਇਹਦੇ ਚੈਨਲ ਦਾ ਨਾਂ ਹੈਗਾ ਜੱਸ ਸਮਾਲਸਰ। ਜੱਸ ਸਮਾਲਸਰ ਦੇ ਨਾਂ ਤੇ ਚੈਨਲ ਆ, ਸਾਰੇ ਭਰਾ ਫੋਲੋ ਕਰਿਓ। ਠੀਕ ਹੈ। ਤੇ
ਇੱਕ Baba funny vlogs ਬਣਾਇਆ ਏ, ਉਹ ਵੀ ਫੋਲੋ ਕਰ ਲਿਓ ਜੀ।
ਹਾਂ, ਇੱਕ Baba
funny vlogs, ਹਾਂ, ਉਹ ਫੇਸਬੁੱਕ ਤੇ ਵੀ ਆ।
ਫੇਸਬੁੱਕ ਔਰ YouTube ਤੇ ਉਹ ਵੀ।
ਹਾਂ, ਤੇ ਇੱਕ ਇਹ ਜੱਸ ਸਮਾਲਸਰ ਵਾਲਾ।
ਇੱਕ ਜੱਸ ਸਮਾਲਸਰ।
ਇਹ ਵੀ ਫੇਸਬੁੱਕ ਤੇ ਵੀ ਆ।
ਕਰਨਾ ਹੈ ਜੀ ਫੋਲੋ ਸਾਰਿਆਂ ਨੇ, ਹਨਾ? ਹਾਂ। ਤੇ ਬਾਕੀ ਸਾਡਾ ਹੁਣ ਸਮਾਪਤ ਹੋ ਗਿਆ, ਅਸੀਂ ਹੁਣ ਚੱਲੇ
ਹੁਣ ਗੱਡੀ ਤਿਆਰ ਆ ਜੀ ਸਾਡੀ, ਬੱਸ ਪੈਕ ਆ। ਤੇ ਹੁਣ ਚਾਲੇ ਪਾਈਏ ਬੱਬਾ, ਫਤਿਹ ਬੁਲਾ ਦਿਓ ਜੀ।
ਓਕੇ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।